ਸਤਨਾਮ ਸ਼੍ਰੀ ਵਹਿਗੁਰੂ ਸਾਹਿਬ ਜੀ ਬਿਲਾਵਲ ਮਹੱਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਪੀਲਾਵਲ ਮਹਲਾ 5 ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਓ ਰਜ ਰਜ ਪੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ جن اپنے نام کی پہجر کھائی بلاول محلا پنجوار روگ گیا پرب اپ گوایا نیند پئی sukh sahaj کر آیا رہاو رج رج پوجن کھب ہو میرے پائے ਅਮਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਰਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਜ ਕਰ ਆਇ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਧਿਆਈ ਨਾਨਕ ਗੁਰ ਪੁਰੇ ਸਰਨਾਈ ਜਨ ਆਪਣੇ ਨਾਮ ਕੀ ਪੈ ਜਰਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਦ ਮਹਿ ਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਰ ਖਾਈ ਬਿਲਾਵਲ ਮਹਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਰਿਦ ਮਹਿ ਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਆ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜੜਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਲਾਵਲ ਮਹੱਲਾ ਪੰਜ ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਿ ਤੇਾਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਧਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਮਿਲਾਵਲ ਮਹੱਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਦ ਮਹਿ ਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਉ ਰਜ ਰਜ ਪੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਧਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਾਵੋ ਮੇਰੇ ਪਾਈ ਅੰਮ੍ਰਿਤ ਨਾਮ ਰਿਦ ਮਹਿ ਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਿ ਤੇਾਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਜ ਕਰ ਆਇ ਰਹਾਓ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਤੇ ਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਿ ਤੇਾਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਤੇ ਪੈ ਸੁਖ ਸਹਿਜ ਕਰ ਆਇ ਰਹਾਓ ਰਜ ਰਜ ਪੋਜਨ ਖਾਵੋ ਮੇਰੇ ਪੈ ਅੰਮ੍ਰਿਤ ਨਾਮ ਰਿਤ ਮਹਿ ਧਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ 5 ਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਦ ਮਹਿ ਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅੰਮ੍ਰਿਤ ਨਾਮ ਰਿਤ ਮਹਿ ਧਿਆਈ ਨਾਨਕ ਗੁਰ ਪਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਰ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਜ ਰਜ ਪੋਜਨ ਖਵ ਹੋ ਮੇਰੇ ਪਾਈ ਅਮਰਿਤ ਨਾਮ ਰਿਤ ਮਹਤਿਆਈ ਨਾਨਕ ਗੁਰ ਪੁਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ